ਦੋਸਤੋ, ਤੁਸੀਂ ਦੇਖ ਰਹੇ ਹੋ ਨਿਊ ਪੰਜਾਬ ਨਿਊਜ਼ ਚੈਨਲ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਜ਼ਿਲ੍ਹਾ ਜਲੰਧਰ ਦੇ ਪੈਂਦੇ ਪਿੰਡ ਨਵਾਂ ਖਾਲੇਵਾਲ ਵਿਖੇ, ਜਿੱਥੇ ਤੁਸੀਂ ਦੇਖ ਹੀ ਰਹੇ ਹੋ ਕਿ ਜਿੱਥੇ ਬਾਰਿਸ਼ ਦੇ ਕਾਰਨ ਜੀਵ ਜੰਤ ਦਾ ਜੀਵ ਜੰਤੂਆਂ ਦਾ ਰਹਿਣਾ ਸਹਿਣਾ ਜਿਹੜਾ ਬਹੁਤ ਮੁਸ਼ਕਲ ਹੋਇਆ ਪਿਆ ਹੈ। ਆਓ ਦਿਖਾਉਂਦੇ ਹਾਂ ਤੁਹਾਨੂੰ ਜ਼ੀਰੋ ਗਰਾਊਂਡ ਤੋਂ ਸਾਡੇ ਰਿਪੋਰਟਰ ਬੰਟੀ ਨਵਾਂ ਖਾਲੇਵਾਲ ਦੀ ਵਿਸ਼ੇਸ਼ ਰਿਪੋਰਟ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਨਵੇਂ ਪਿੰਡ ਦੇ ਹਾਲਾਤ ਦੇਖੋ ਜੀ, ਨਵੇਂ ਪਿੰਡ ਖਾਲੇਆਲ ਦੇ ਜੀ। ਆਹ ਲਾਈਨ ਦੇ ਨਾਲ, ਪੁਲ ਦੇ ਨਾਲ ਲੱਗ ਗਿਆ ਜੀ ਪਾਣੀ। ਇੱਧਰੋਂ ਦੇਖੋ, ਬੂਟੀ ਸਾਰੀ ਨਾਲ ਲੱਗ ਗਈ। ਆਹ ਜਿਹੜਾ ਛੋਟਾ ਪੁਲ ਵਾ ਸਾਡੇ ਪਿੰਡ ਦਾ, ਇਹਦੇ ਉੱਤੋਂ ਦੀ ਹਲੇ ਥੋੜਾ ਥੋੜਾ ਪਾਣੀ ਜਾਂਦਾ ਵਾ। ਤੇ ਆਹ ਜਿਹੜਾ ਨਵਾਂ ਬਣਾਇਆ ਪੁਲ, ਇਹਦੇ ਵੀ ਦੇਖੋ ਜੀ, ਆਹ ਪਾਣੀ ਲੱਗ ਗਿਆ ਨਾਲ ਜੀ। ਆਹ ਦੇਖੋ, ਆਹ ਦੇਖੋ ਜੀ, ਆਹ ਜਿਹੜਾ ਨਾਲ ਸਾਡੇ ਲਾਗੇ ਸਕੂਲ ਵਾ, ਇੱਥੇ ਪਾਣੀ ਚਲ ਜਾਂਦਾ ਹੁੰਦਾ ਕਈ ਵਾਰ। ਤੇ ਉਹ ਪਰਲੇ ਪਾਸੇ ਵੀ ਤੁਹਾਨੂੰ ਦਿਖਾਵਾਂਗੇ, ਕੋਈ ਨਾ, ਸਾਡੇ ਨਾਲ ਬਣੇ ਰਹੋ। ਹੋਰ ਠੀਕ ਠਾਕ ਜੀ ਸਾਰੇ? ਦੇਖੋ ਜੀ ਨਵੇਂ ਪਿੰਡ ਹਾਲਾਤ, ਨਵੇਂ ਪਿੰਡ ਦੇ ਖਾਲੇਆਲ ਦੇ ਜੀ। ਤੇ ਤੁਸੀਂ ਦੇਖ ਸਕਦੇ ਹੋ ਪਾਣੀ ਕਿੰਨਾ ਵਾ ਸਾਡੇ ਪਿੰਡ। ਪਾਣੀ ਕੱਲ ਨੂੰ ਨਾਲੋਂ ਜ਼ਿਆਦਾ ਪਾਣੀ ਵਧਿਆ ਵਾ, ਦੇਖ ਸਕਦੇ ਹੋ ਤੁਸੀਂ। ਆਹ ਜਿਹੜਾ ਲੈਣ ਵਾਲਾ ਪੁਲ ਵਾ, ਇੱਥੇ ਪਾਣੀ ਜ਼ਿਆਦਾ ਹੋ ਗਿਆ, ਨਾਲ ਲੱਗ ਗਿਆ ਪੁਲ ਦੇ। ਤੇ ਆਹ ਜਿਹੜਾ ਛੋਟਾ ਪੁਲ ਵੀ ਆ, ਇਹ ਵੀ ਨਾਲ ਲੱਗ ਗਿਆ। ਆਹ ਦੇਖੋ ਜੀ, ਦੂਰ ਦੂਰ ਤੱਕ ਪਾਣੀ ਪਾਣੀ ਆ। ਆਹ ਦੇਖ ਲਓ, ਆਹ ਸਾਰੇ ਪੱਠੇ ਡੁੱਬ ਗਏ ਉਹਨਾਂ ਦੇ ਵਿਚਾਰਿਆਂ ਦੇ, ਇੱਥੇ ਪੱਠੇ ਬੀਜੇ ਸੀ ਆਵੇ, ਦੇਖ ਸਕਦੇ ਹੋ ਤੁਸੀਂ।